ਓ ਸ਼ਰਮਾ ਜੀ, ਕਿੱਥੋਂ ਫੜਿਆ, ਪਕੜਿਆ ਕਿੱਥੋਂ ਇਹਨੂੰ?
ਇਹ ਅਸੀਂ ਪਹਾੜਾਂ
ਪਹਾੜਾਂ ਚੋਂ। ਚੱਲ ਜੇਲ੍ਹ ਦੇ ਅੰਦਰ। ਫੜ ਕੇ ਰੱਖੋ ਇੱਧਰੋਂ।
ਗਰੀਬ ਲੋਕ ਕਾ ਮਾਫ ਕਰ।
ਚੱਲ ਜਰਾ, ਚੱਲ। गाड़ी में ਬਿਠਾਓ।
ਕਿੰਨਾ ਕੁ ਕੀ ਹੈ? ਸਭ ਤੋਂ ਪਹਿਲਾਂ ਆਪਣਾ ਨਾਮ, ਆਪਣੀ
ਮੇਰਾ ਨਾਮ ਅਸ਼ੋਕ ਜੋਸ਼ੀ ਹੈ, ਇੰਸਪੈਕਟਰ SPCA staff Amritsar ਤੋਂ। ਜਾਨਵਰ, ਜੰਗਲੀ ਜਾਨਵਰ ਨੂੰ ਰੱਖਣਾ, ਜੰਗਲੀ ਜਾਨਵਰ ਦੀ ਕਮਾਈ ਖਾਣਾ, ਜੰਗਲੀ ਜਾਨਵਰ ਨੂੰ ਬੰਦੀ ਬਣਾ ਕੇ ਰੱਖਣਾ, ਘਰ 'ਚ ਰੱਖਣਾ, ਬੰਨ੍ਹ ਕੇ ਰੱਖਣਾ ਜਾਂ ਖੁੱਲ੍ਹਾ ਰੱਖਣਾ ਜਾਂ ਇਹਨੂੰ ਕੋਈ ਤਸ਼ੱਦਦ ਦੇਣਾ ਜਾਂ ਇਹਨੂੰ ਕਿਸੇ ਕਿਸਮ ਦਾ ਵੀ ਕਿਸੇ ਨੂੰ ਲੈਣ ਵੇਚਣ ਕਰਨਾ, ਇਹਦੀ ਸਜ਼ਾ 3 ਸਾਲ ਔਰ 19,000 ਰੁਪਇਆ ਜੁਰਮਾਨਾ।
ਤੇ ਇਹ ਸਰਕਾਰ ਦੇ ਵੱਲੋਂ
ਹਾਂਜੀ।
ਸਰਕਾਰ ਦੇ ਵੱਲੋਂ ਗਾਈਡਲਾਈਨ ਵੀ ਹੈਗੇ ਕਿ ਸੱਪ ਦੇ ਉੱਪਰ ਬੈਨ ਕੀਤਾ ਜੀ?
ਹਾਂਜੀ, ਇਹ ਜਿਹੜੀਆਂ ਸਾਰੀਆਂ ਗੱਲਾਂ ਸੁਣਾਈਆਂ ਮੈਂ ਸਰਕਾਰ ਵੱਲੋਂ ਆ, ਸੈਂਟਰ ਗਵਰਨਮੈਂਟ ਵੱਲੋਂ, ਆਲ ਇੰਡੀਆ ਵੱਲੋਂ।
ਜ਼ਿਆਦਾਤਰ ਕਿੱਥੇ ਇਹਨੂੰ ਰੱਖਿਆ ਜਾ ਸਕਦਾ?
ਕਿੰਨਾ ਖਤਰਨਾਕ ਹੈ?
ਇਹ ਅਜਗਰ ਹੈ ਔਰ ਇਹ ਬਹੁਤ ਵਿਲੁਪਤ ਪ੍ਰਜਾਤੀ ਹੈ। ਇਹ ਲੋਕ ਕਰਦੇ ਨੇ, ਇਹਨਾਂ ਨੂੰ ਪਕੜ ਲੈਂਦੇ ਨੇ, ਪੈਸੇ ਕਮਾਉਂਦੇ ਨੇ। ਜਦੋਂ ਇਹਨਾਂ ਦਾ ਤੇਲ ਕੱਢ ਕੇ, ਇਹਨਾਂ ਨੂੰ ਸਾੜ ਕੇ ਸਕਿਨ ਵੀ ਵਿਕਦੀ ਹੈ ਔਰ ਤੇਲ ਕੱਢ ਕੇ ਵੀ ਇਹ ਵੇਚਦੇ ਨੇ। ਔਰ ਇਸ ਸੱਪ ਨੂੰ ਪਕੜਨ ਵਾਸਤੇ ਇਹਨੂੰ ਨੌਨ ਵੈਜ ਦੀ ਬਹੁਤ ਜ਼ਰੂਰਤ ਹੁੰਦੀ ਹੈ ਔਰ ਪਕੜਨ ਤੋਂ ਬਾਅਦ ਵੀ ਇਹ ਨੌਨ ਵੈਜ ਹੀ ਖਾਂਦਾ ਵਾ। ਔਰ ਇਹ ਲੋਕ ਇਹਨੂੰ ਭੁੱਖਿਆ ਰੱਖਦੇ ਨੇ, ਇਹਦੇ ਮੂੰਹ 'ਚ ਆਟਾ ਪਤਲਾ ਕਰਕੇ ਉਹ ਪਾਉਂਦੇ ਨੇ ਜਾਂ ਕਦੀ ਕਦੀ 8 ਦਿਨ ਬਾਅਦ ਇੱਕ ਅੰਡਾ ਦੇ ਦਿੰਦੇ ਨੇ। ਇਸ
ਕਹਿੰਦੇ ਜੀ ਮੈਂ ਇੱਕ ਹਫ਼ਤੇ ਬਾਅਦ ਇਹਨੂੰ ਮੁਰਗੀ ਪਾਉਣਾ।
ਇਹ ਨਹੀਂ ਮੈਨੂੰ ਪਤਾ, ਮੈਨੂੰ ਤੇ ਇੰਨਾ ਪਤਾ ਵੀ ਮੈਂ ਅੰਮ੍ਰਿਤਸਰ ਦੇ ਵਿੱਚ 7 ਸਾਲ ਤੋਂ ਕੋਈ ਸਪੇਰਾ ਨਹੀਂ ਵੜਨ ਦਿੱਤਾ ਔਰ ਇਹ ਪਤਾ ਨਹੀਂ ਇਹ ਕਿਸ ਤਰ੍ਹਾਂ ਆ ਗਿਆ ਵਾ ਅੰਮ੍ਰਿਤਸਰ ਦੇ ਵਿੱਚ।
ਕੀ ਕਾਰਵਾਈ ਬਣਦੀ ਹੈ?
ਹੁਣ ਇਹਨੂੰ ਮੈਂ ਲਗਭਗ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਪੁਲਿਸ ਸਟੇਸ਼ਨ ਤੇ ਕਾਰਵਾਈ ਕੀਤੀ ਜਾਵੇ। ਕੋਸ਼ਿਸ਼ ਕਰਾਂਗੇ ਇਹਦੇ ਤੇ ਪਰਚਾ ਹੋਵੇ, ਨਹੀਂ ਤਾਂ
ਇਹ ਜੇ ਸੱਪ ਤੁਹਾਨੂੰ ਦੇ ਦਿੰਦਾ ਵਾ ਤੇ ਇਹਨੂੰ ਫਿਰ ਆਪਾਂ ਕਿੱਥੇ ਲੈ ਕੇ ਜਾਵਾਂਗੇ?
ਇਹ ਸੱਪ ਨੂੰ ਜੰਗਲਾਤ ਮਹਿਕਮੇ ਨੂੰ ਨਾਲ ਲੈ ਕੇ ਜਾਂ ਤਾਂ ਗਗੜੇਵਾਲ ਛੱਡਿਆ ਜਾਏਗਾ ਜੰਗਲ ਦੇ ਵਿੱਚ ਦਰਿਆ ਬਿਆਸ ਦੇ ਕਿਨਾਰੇ ਤੇ, ਜਾਂ ਫਿਰ ਇਸ ਨੂੰ ਕਮਾਲਪੁਰ ਜੰਗਲ ਦੇ ਵਿੱਚ ਰਮਦਾਸ ਦੇ ਲਾਗੇ ਛੱਡਿਆ ਜਾਏਗਾ, ਇੱਥੋਂ 40 ਕਿਲੋਮੀਟਰ ਦੂਰ।
ਦੇਖਣਾ ਹੋਏਗਾ ਕਿ ਹੁਣ।